ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 28 ਤਰੀਕ 8ਵਾਂ ਮਹੀਨਾ 2025। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਜਿਹੜਾ ਨਵਾਂ ਪੁਲ ਵਾ, ਉਹ ਸਾਰਾ 300 ਗਜ ਤੇ ਆ ਤੇ ਪੁਰਾਣਾ ਪੁਲ ਜਿਹੜਾ ਵਾ ਉਹ 800 ਗਜ ਤੇ ਆ, ਜਿੱਥੇ ਹਰੀਕੇ ਹੈਡਵਰਕ ਤੋਂ ਪਾਣੀ ਜਿਹੜਾ ਥੱਲੇ ਛੱਡਿਆ ਜਾਂਦਾ ਵਾ। ਆਹ ਜਿਹੜੇ ਮਰੜੇ ਆ, ਇਹ 2023 ਦੇ ਵਿੱਚ ਲਾਉਣੇ ਪਏ ਸੀ, ਕਿਉਂਕਿ ਇੱਥੋਂ 200 ਗਜ ਅੱਗੇ ਜਿਹੜਾ ਘੜੁੰਮ ਲਾਗੋਂ ਬੰਨ੍ਹ ਜਿਹੜਾ ਟੁੱਟਾ ਸੀ ਤੇ ਬੁਰੀ ਤਰ੍ਹਾਂ ਉਹਨੇ 5-10 ਪਿੰਡ ਪ੍ਰਭਾਵਿਤ ਕੀਤੇ ਸੀ। ਸੋ ਇਹ ਜਿਹੜੇ ਮਰੜੇ ਆ, ਇਹ ਫੇਰ ਬਹਿ ਗਿਆ। ਤੁਸੀਂ ਵੇਖੋ ਆਹ ਮਰੜੇ ਜਿਹੜੇ ਆ।
ਇਹ ਕਿੰਨੇ ਫੁੱਟ ਲੈ ਗਿਆ ਜੀ ਬਾਬਾ ਜੀ, ਤੁਹਾਡੇ ਹਿਸਾਬ ਨਾਲ ਕਿੰਨੇ ਫੁੱਟ ਚਲ ਗਿਆ ਜੀ ਇਹ?
ਤਕਰੀਬਨ ਜਿਹੜਾ ਵਾ ਨਾ ਉਹ 50 ਫੁੱਟ ਦੇ ਕਰੀਬ ਜਿਹੜਾ ਵਾ ਮਰੜਾ ਖਿੱਚਿਆ ਗਿਆ ਵਾ।
ਹਾਂਜੀ।
ਤੇ ਆਹ ਯੋਧੇ ਆ ਗਏ ਆ, ਆਹ ਸੰਗਤ ਸਾਰੀ ਆਣ ਲੱਗੀ ਆ।
ਹਾਂਜੀ।
ਇਹਨਾਂ ਨੇ ਆਵੇ ਆ ਲੱਤਾਂ ਮਾਰ ਲਈਆਂ ਵਾ, ਉਹਨਾਂ ਨੂੰ ਦੂਜਿਆਂ ਨੂੰ।
ਹਾਂਜੀ। ਹਾਂਜੀ।
ਤੇ ਆਹ ਜਿਹੜੇ ਕਰੇਟ ਬੰਨ੍ਹ ਬੰਨ੍ਹ ਕੇ ਸੁੱਟਣੇ ਸ਼ੁਰੂ ਕਰ ਦਿੱਤੇ ਆ।
ਹਾਂਜੀ।
ਇਹ ਤੁਹਾਡੇ ਮਾਧਿਅਮ ਨਾਲ ਸੰਗਤਾਂ ਨੂੰ ਅਪੀਲ ਆ, ਕਿ ਜਿੱਥੇ ਵੀ ਕਿਤੇ ਹੈਗੇ ਜੇ, ਤੋੜੇ ਭਰ ਕੇ ਹਰੀਕੇ ਹੈੱਡਵਰਕਸ ਤੋਂ ਜਿਹੜਾ ਨਵਾਂ ਪੁਲ ਵਾ, ਉੱਥੋਂ ਮਤਲਬ ਬੰਨੇ ਬੰਨ੍ਹ ਲਈ ਆਓ।
ਹਾਂਜੀ।
ਤੇ ਗੱਡੀਆਂ ਵਾਲਿਆਂ ਵੀਰਾਂ ਨੂੰ ਅਪੀਲ ਵਾ ਵੀ ਜਿਹੜੇ ਵੇਖਣ ਆ ਰਹੇ ਆ, ਉਹ ਗੱਡੀਆਂ ਘੱਟ ਤੋਂ ਘੱਟ ਲਿਆਉਣ, ਕਿਉਂਕਿ ਜਦੋਂ ਮਤਲਬ ਆਉਂਦੇ ਆ ਟਰਾਲੇ ਭਰ ਕੇ ਮਿੱਟੀ ਦੇ ਜਾਂ ਜੇਸੀਬੀ ਲੰਘਦੀ ਆ, ਉਹਨੂੰ ਬੜੀ ਦਿੱਕਤ ਆਉਂਦੀ ਆ। ਸੋ ਇੱਥੇ ਘੱਟ ਤੋਂ ਘੱਟ ਜਿਹੜੀ ਟ੍ਰੈਫਿਕ ਕਰਕੇ ਆਪਾਂ ਇਸ ਮੌਕੇ ਸੰਕਟ ਦੀ ਘੜੀ ਦੇ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਬਚਾਅ ਕਰੀਏ, ਕਿਉਂਕਿ ਇਸ ਟਾਈਮ ਤੇ ਪੂਰਾ ਪੰਜਾਬ ਪਾਣੀ ਵਾਲੇ ਬੰਬ ਤੇ ਬੈਠਾ ਵਾ।
ਅੱਜ ਕਿੰਨੇ ਕਿਊਸਕ ਬਾਬਾ ਜੀ ਪਾਣੀ ਚੱਲਣ ਡਿਆ?
ਆਹ ਜਿਹੜਾ ਇਹ ਤਾਂ ਯਾਰ ਦੱਸਦੇ ਨਹੀਂ ਗੇ, ਇਹ ਤਾਂ 3 ਲੱਖ ਕਿਊਸਕ ਤੋਂ ਪਲੱਸ ਹੋ ਗਿਆ।
3 20 30 ਤੇ ਹੈਗਾ ਜੀ ਅੱਜ।
ਹਾਂ, ਇਹ 3.20 ਦੇ ਲਾਗੇ ਬੰਨੇ ਆ।
ਹਾਂਜੀ।
ਕਿਉਂਕਿ ਉਧਰੋਂ ਰਾਵੀ ਨੇ ਜਿਹੜਾ ਵਾ ਉਹ, ਤੇ ਇਧਰੋਂ ਪਹਿਲਾਂ ਹੀ ਬਿਆਸ ਨੇ ਜਿਹੜਾ ਵਾ ਉਹ ਟਾਂਡਾ ਮੰਡ, ਹੁਸ਼ਿਆਰਪੁਰ ਪਰੇ, ਕਪੂਰਥਲੇ ਵਾਲਾ ਕੂਕਾ ਮੰਡ, ਇਧਰੋਂ ਬਾਊਪੁਰ ਮੰਡ, ਇਹ ਸਾਰੇ ਰੋੜ੍ਹੇ ਆ। ਤੇ ਐਦੋਂ ਅੱਗੇ ਜਿਹੜਾ ਇਹ ਦੋਵਾਂ ਬੰਨਾਂ ਦੇ ਨਾਲ ਬਿਲਕੁਲ ਪਾਣੀ ਵੱਜਾ ਪਿਆ, ਵਿੱਚ ਸੰਘਣੀ ਆਬਾਦੀ ਆ, ਪਰ ਇਹਦੇ ਬਾਵਜੂਦ ਜਿਹੜਾ ਵਾ ਉਹ ਨਿਕਲ ਆਏ ਆ। ਭਾਵੇਂ ਆ ਫਸਲਾਂ ਜਿਹੜੀਆਂ ਉਹ ਲੱਖਾਂ ਦਾ ਏਕੜਾਂ ਦਾ ਨੁਕਸਾਨ ਹੋ ਗਿਆ ਵਾ। ਤੇ ਸਰਕਾਰਾਂ ਨੂੰ ਤੋਂ 20,000 ਕਰੋੜ ਦਾ ਜਿਹੜਾ ਨੁਕਸਾਨ ਵਾ, ਉਹ ਪੰਜਾਬ ਸਰਕਾਰ ਨੂੰ ਗੱਲ ਕਰਕੇ ਕੇਂਦਰ ਤੋਂ ਇਹਦੀ ਭਰਪਾਈ ਕਰਾਉਣੀ ਚਾਹੀਦੀ ਆ, ਕਿਉਂਕਿ ਜੇ ਪੰਜਾਬ ਸਾਰੇ ਦੇਸ਼ ਦਾ ਅੰਨਦਾਤਾ ਢਿੱਡ ਭਰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਧੂਸੀ ਬੰਨ੍ਹ ਤੇ ਅੱਜ ਆਪਾਂ ਵੀਡੀਓ ਕਵਰ ਕਰਦੇ ਹਾਂ। 2,90,000 ਕਿਊਸਿਕ ਜਿਹੜਾ ਅੱਜ ਪਾਣੀ ਚੱਲ ਰਿਹਾ ਏ ਤੇ ਅੱਜ ਰਾਤ ਨੂੰ ਜਿਹੜਾ ਇਹ 3.5 ਲੱਖ ਪਾਣੀ ਹੋ ਜਾਣਾ, 4 ਲੱਖ ਦੇ ਤਕਰੀਬਨ। ਮੇਰੇ ਵੀਰ, ਜਿੰਨੀਆਂ ਵੀ ਸੰਗਤਾਂ ਸੁਣਦੀਆਂ, ਆਪਣਾ ਖਿਆਲ ਰੱਖਿਓ, ਰਾਤ ਨੂੰ ਮਾਲ ਡੰਗਰ ਦਾ ਖਿਆਲ ਰੱਖਿਓ। ਜਿੰਨੇ ਵੀ ਪਿੰਡਾਂ ਵਾਲੇ, ਡੂਮਣੀ ਵਾਲਾ ਸੀ ਤੋਂ ਖੇਮਕਰਨ ਤੱਕ ਇਹ ਪਾਣੀ ਮਾਰ ਮਾਰ ਸਕਦਾ ਏ।
ਮੇਰੇ ਵੀਰ, ਜਿੰਨੀਆਂ ਵੀ ਸੰਸਥਾ ਵਾ, ਜਿੰਨੇ ਮੇਰੇ ਵੀਰ ਆ, ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ। ਬੰਨ੍ਹ ਬੰਨ੍ਹਣ ਦੇ ਵਿੱਚ ਜਿਹੜੇ ਬੰਨ੍ਹ ਨੂੰ ਢਾਹ ਲੱਗੀ, ਧੂਸੀ ਬੰਨ੍ਹ ਨੂੰ, ਇੱਥੇ ਤੋੜੇ ਭਰ ਕੇ ਲੈ ਕੇ ਆਓ। ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚੋ, ਸੇਵਾ ਕਰੋ। ਤੇ ਮੇਰੇ ਵੀਰ, ਜਿੰਨੀਆਂ ਵੀ ਸੰਗਤਾਂ ਸੁਣਦੀਆਂ ਵੀਡੀਓ, ਆਪੋ ਆਪਣਾ ਖਿਆਲ ਰੱਖਿਓ। 4 ਲੱਖ ਦੇ ਤਕਰੀਬਨ ਅੱਜ ਪਾਣੀ ਚੱਲਣਾ ਹੈ। ਮੇਰੇ ਵੀਰ, ਮਾਲ ਡੰਗਰ ਦਾ ਜਿਸ ਤਰ੍ਹਾਂ ਲਾਗੇ ਲਾਗੇ ਪਿੰਡ ਆ, ਡੂਮਣੀ ਵਾਲਾ, ਸੀਤੋ, ਕੁੱਤੀ ਵਾਲਾ, ਬੂਹ, ਸਭਰਾ ਪਿੰਡ, ਲਗਭਗ ਜਿੰਨੇ ਕੀ ਪਿੰਡ ਹੈਗੇ ਆ ਜੋਤੀਸ਼ਾਲ, ਆਪੋ ਆਪਣਾ ਮੇਰੇ ਵੀਰ ਖਿਆਲ ਰੱਖਿਓ, ਨਹੀਂ ਤੇ ਪਾਣੀ ਬਹੁਤ ਵੱਡੀ ਢਾਹ ਲਾਊਗਾ। 15 ਪਿੰਡਾਂ ਨੂੰ ਇਹ ਢਾਹ ਲਾ ਸਕਦਾ ਹੈ, ਵੱਧ ਹੀ ਸਕਦੇ ਆ, ਨਹੀਂ ਤੇ 20-30 ਪਿੰਡ ਵੀ ਆ ਸਕਦੇ, ਜਿੰਨਾ ਐਤਕੀ ਪਾਣੀ ਛੱਡਿਆ ਗਿਆ ਹੈ। ਪਿਛਲੀ ਵਾਰੀ ਜੇ ਗੱਲ ਕਰੀਏ, 2,70,000 ਕਿਊਸਕ ਜਦੋਂ 23 ਦੇ ਵਿੱਚ ਪਾਣੀ ਟੁੱਟਾ ਸੀ, ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਵੱਧ ਚੱਲਣ ਡਿਆ ਹੈ। ਇਸ ਵਕਤ 4 ਲੱਖ ਦੇ ਤਕਰੀਬਨ ਹੋ ਜਾਣਾ ਅੱਜ ਸ਼ਾਮਾਂ ਨੂੰ। ਮੇਰੇ ਵੀਰ ਖਿਆਲ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।